Bikram Singh Majithia ਦੀ ਅੱਜ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਪੂਰੀ ਹੋਣ ਤੋਂ ਬਾਅਦ ਅੱਜ ਦੁਬਾਰਾ ਮੋਹਾਲੀ ਅਦਾਲਤ ਦੇ ਵਿੱਚ ਪੇਸ਼ੀ ਹੈ, ਜਿਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਬੀਤੀ ਰਾਤ ਤੋਂ ਹੀ ਅਕਾਲੀ ਦਲ ਦੇ ਆਗੂਆਂ ਨੂੰ ਘਰ ਦੇ ਵਿੱਚ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ। ਦੂਜੇ ਪਾਸੇ ਲੋਕਤੰਤਰ ਦਾ ਕਤਲ ਇੱਕ ਵਾਰ ਫੇਰ ਨਜ਼ਰ ਆ ਰਿਹਾ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਵੱਲੋਂ ਬੜੀ ਇੱਕ ਕਿਲੋਮੀਟਰ ਦੂਰ ਤੋਂ ਹੀ ਜੇਲ੍ਹ ਦੇ ਬਾਹਰ ਜਿਹੜੇ ਟਿੱਪਰ ਲਗਾ ਕੇ, ਪਹਿਲਾਂ ਦੀ ਤਰ੍ਹਾਂ ਟਿੱਪਰ ਲਗਾ ਕੇ ਪੂਰੀ ਤਰ੍ਹਾਂ ਰੋਡ ਨੂੰ ਬਲੋਕ ਕਰ ਦਿੱਤਾ। ਖਾਸ ਤੌਰ ਤੇ ਮੀਡੀਆ ਦਾ ਜਿਹੜਾ ਐਂਟਰੀ ਹੈ ਉਹ ਪੂਰੀ ਤਰ੍ਹਾਂ ਬੈਨ ਕਰ ਦਿੱਤੀ। ਜਦੋਂ ਇਸ ਸੰਬੰਧੀ ਅਸੀਂ ਅਫਸਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਸੰਬੰਧੀ ਕੋਈ ਵੀ ਲੈਟਰ ਦਿਖਾਣਾ ਮੁਨਾਸਿਬ ਨਹੀਂ ਸਮਝਿਆ ਤੇ ਸਿੱਧਾ ਕਿਹਾ ਵੀ ਸਾਨੂੰ ਅਫਸਰਾਂ ਦਾ ਹੁਕਮ ਆ ਵੀ ਮੀਡੀਆ ਨੂੰ ਨੇੜੇ ਨਹੀਂ ਜਾਣ ਦਿੱਤਾ ਜਾਵੇਗਾ। ਲੇਕਿਨ ਇਹ ਕਿਹੜਾ ਲੌਜੀਕ ਹੈ? ਕਿਸ ਤਰ੍ਹਾਂ ਲੋਕਤੰਤਰ ਜਿਹੜੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਸਾਨੂੰ ਆਜ਼ਾਦੀ ਹੈ ਦੇਸ਼ ਦੇ ਵਿੱਚ ਰਹਿਣ ਦੀ, ਇਹ ਰੋਡ ਸਾਰੇ ਲੋਕਾਂ ਲਈ ਹੈ। ਨਾਭਾ ਭਵਾਨੀਗੜ੍ਹ ਰੋਡ ਤੇ ਖੜੇ ਆ, ਇਸ ਰੋਡ ਦੇ ਉੱਪਰ ਵੀ ਜਿਸ ਤਰ੍ਹਾਂ ਇਹ ਐਂਟਰੀ ਬੰਦ ਕੀਤੀ ਗਈ ਹੈ ਸਰਕਾਰ ਦੀ ਬੁਖਲਾਹਟ ਦਾ ਨਤੀਜਾ, ਕਿਉਂਕਿ ਸਰਕਾਰ ਡਰਦੀ ਹੈ ਵਿਕਰਮ ਮਜੀਠੀਆ ਦੀ ਜਿਹੜੀ ਤਸਵੀਰ ਮੀਡੀਆ ਸਾਹਮਣੇ ਨਾ ਆ ਜਾਵੇ, ਕਿਉਂਕਿ ਜਦੋਂ ਵੀ ਉਹ ਤਸਵੀਰ ਦੇ ਵਿੱਚ ਨਜ਼ਰ ਆਉਂਦੇ ਨੇ ਉਹ ਚੜ੍ਹਦੀ ਕਲਾ ਦਾ ਸਾਈਨ ਬਣਾਉਂਦੇ ਨੇ। ਇਸ ਚੜ੍ਹਦੀ ਕਲਾ ਦੇ ਸਾਈਨ ਦੇ ਚੱਕਰ ਕਰਕੇ ਹੀ ਸਰਕਾਰ ਡਰਦੀ ਹੈ, ਜਿਸ ਤਰ੍ਹਾਂ ਉਹਨਾਂ ਦੀ ਜਿਹੜੇ ਲੋਕ ਜਿਹੜੇ ਅਕਾਲੀ ਦਲ ਦੇ ਯੂਥ ਜਿਹੜੇ ਨੇ ਉਹਨਾਂ ਤੱਕ ਨਾ ਪਹੁੰਚ ਸਕਣ, ਉਹਨਾਂ ਉਹਨਾਂ ਦੇ ਨਾਲ ਉਹਨਾਂ ਨੂੰ ਸਮਰਥਨ ਨਾ ਦੇ ਸਕਣ, ਜਿਸ ਕਰਕੇ ਇਸ ਤਰ੍ਹਾਂ ਜਿਹੜੀ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ। Sanjeev Kumar, P T C news.